ਲੋਕ ਸਭਾ ਚੋਣਾਂ 2024 ਵਿੱਚ ਸਭ ਦੀ ਨਜ਼ਰਾ ਖਡੂਰ ਸਾਹਿਬ ਹਲਕੇ ਉੱਪਰ ਨੇ। ਇਸ ਵਾਰ ਹਲਕੇ ਅੰਦਰ ਪੂਰੀ ਸਿਆਸਤ ਪੰਥਕ ਮੁੱਦਿਆਂ ਦੁਆਲੇ ਆ ਖੜੀ ਹੈ। ਇਹ ਸਭ ਆਜ਼ਾਦ ਉਮੀਦਵਾਰ ਭਾਈ ਅਮਰਿਤਪਾਲ ਸਿੰਘ ਦੇ ਚੋਣ ਲੜਨ ਕਰਕੇ ਹੋਇਆ। ਮੰਨिए ਤਾਂ ਵਾਇਰਸ ਪੰਜਾਬ ਦੇ ਮੁਖੀ ਭਾਈ ਅਮਰਿਤਪਾਲ ਸਿੰਘ ਵੱਲੋਂ ਆਜ਼ਾਦ ਉਮੀਦਵਾਰ ਵੱਜੋਂ ਲੋਕ ਸਭਾ ਚੋਣ ਲੜਨ ਨਾਲ ਸ਼੍ਰੋਮਣੀ ਅਕਾਲੀ ਦਲ ਸਮੇਤ ਸਾਰੀਆਂ ਪਾਰਟੀਆਂ ਪੰਥਕ ਸਿਆਸਤ ਦੇ ਚੱਕਰ ਵਿੱਚ ਉਹ ਦੇ ਵਿੱਚ ਫਸ ਗਈਆਂ ਨੇ। ਭਾਈ ਅਮਰਿਤਪਾਲ ਸਿੰਘ ਨੂੰ ਕਈ ਪੰਥਕ ਸਮੂਹਾਂ ਦਾ ਸਮਰਥਨ ਮਿਲ ਰਿਹਾ। ਅਕਾਲੀ ਆਗੂ ਮਨਜੀਤ ਸਿੰਘ ਨੇ ਵੀ ਪਾਰਟੀ ਛੱਡ ਕੇ ਅਮਰ ਤਿੰਦਾ ਐਲਾਨ ਕੀਤਾ ਨੌਜਵਾਨਾਂ ਵੱਲੋਂ ਭਾਈ ਅਮਰਿਤਪਾਲ ਸਿੰਘ ਨੂੰ ਹਮਾਇਤ ਦਿੱਤੀ ਜਾ ਰਹੀ ਹੈ ਤੇ ਹੁਣ ਬਲਜੀਤ ਸਿੰਘ ਦਾਦੂਵਾਲ ਮੁਰਬਾਦਲ ਪਰਿਵਾਰ ਤੇ ਵੱਧਦੇ ਹੋਏ ਨਜ਼ਰ ਆਇਆ ਉਹਨਾਂ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਨੂੰ ਹਰਉਣ ਦੀ ਵੀ ਅਪੀਲ ਕੀਤੀ ਇਸ ਮੌਕੇ ਦਾਦੂਵਾਲ ਨੇ ਪੰਜਾਬ ਦੇ ਲੋਕਾਂ ਨੂੰ ਕਿਹਾ ਕਿ ਉਹ ਪੰਥਕ ਉਮੀਦਵਾਰ ਦਾ ਸਾਥ ਦੇਣ ਖਾਸ ਕਰਕੇ ਖਰੂਰ ਸਾਹਿਬ ਤੋਂ ਭਾਈ ਅਮਰਿਤਪਾਲ ਸਿੰਘ ਅਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਉਣ ਦੇ ਲਈ ਉਹਨਾਂ ਨੇ ਕਿਹਾ ਕਿ ਕੁਝ ਕਿਹਾ ਉਹਨਾਂ ਨੇ ਆਓ ਸੁਣਦੇ ਹਾਂ ਡੇਬਰੂਗੜ੍ਹ ਜੇਲ੍ਹ ਵਿੱਚ ਐਨਐਸਏ ਲਾ ਕੇ ਭੇਜਿਆ ਹੋਇਆ ਆ ਉਹਨਾਂ ਨੇ ਪਰ ਇੱਥੇ ਦੀ ਗੱਲ ਮੈਂ ਸਿਰਫ ਬਠਿੰਡਾ ਦੀ ਗੱਲ ਇਸ ਕਰਕੇ ਕਰ ਰਿਹਾ ਕਿ ਬਠਿੰਡੇ ਜਿਹੜਾ ਵੀ ਕੋਈ ਕੈਂਡੀਡੇਟ ਕਿਉਂਕਿ ਗੱਲ ਪਾਰਟੀ ਦੀ ਨਹੀਂ ਗੱਲ ਕੈਂਡੀਡੇਟ ਜਿਹੜਾ ਵੀ ਕੈਂਡੀਡੇਟ ਬੀਬਾਰ ਸਿਮਰਤ ਕੋਰ ਬਾਦਲ ਨੂੰ ਹਰਾਉਂਦਾ ਉਹਨੂੰ ਆਪਣਾ ਸਮਰਥਨ ਦਿਓ ਚਾਹੇ ਕਿਸੇ ਵੀ ਪਾਰਟੀ ਦਾ ਵਾ ਗੱਲ ਪਾਰਟੀ ਦੀ ਗੱਲ ਬਹੁਤ ਸਾਰੇ ਜਿੱਦਾਂ ਇਥੇ ਆਪਣਾ ਜਿਹੜੇ ਕੈਂਡੀਡੇਟ ਨੇ ਬਹੁਤ ਸਾਰੇ ਕੈਂਡੀਡੇਟ ਨੇ ਤੁਸੀਂ ਦੇਖੋ ਕਿ ਜੇ ਗੁਰਮੀਤ ਸਿੰਘ ਖੁੱਡਿਆ ਹਰਾ ਸਕਦਾ ਉਹਦਾ ਸਮਰਥਨ ਕਰ ਦਿਓ ਜੀਤਮੇਂਦਰ ਸਿੰਘ ਸਿੱਧੂ ਹਰਾ ਸਕਦਾ ਉਹਦਾ ਸਮਰਥਨ ਕਰ ਦਿਓ ਬੀਬੀ ਪਰਮਪਾਲ ਕੌਰ ਉਹ ਹਰਾ ਸਕਦੀ ਉਹਦਾ ਸਮਰਥਨ ਕਰ ਦਿਓ ਗੱਲ ਪਾਰਟੀ ਦੀ ਨਹੀਂ ਇਹ ਗੱਲ ਵਿਅਕਤੀ ਦੀ ਇਹ ਬੀਬਾ ਹਰਸਿਮਰਤ ਕੌਰ ਬਾਦਲ ਬਾਦਲ ਪਰਿਵਾਰ ਨੂੰ ਹਰਾਉਣਾ ਸਿਰਫ ਬਾਦਲ ਪਰਿਵਾਰ ਨੂੰ ਦੇਖੋ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਦੀ ਗੱਲ ਨਹੀਂ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਪੂਰੇ ਪੰਜਾਬ 'ਚ ਖੜੇ ਆ ਪਰ ਸ਼੍ਰੋਮਣੀ ਅਕਾਲੀ ਦਲ ਵੀ ਸੋਚੇ ਕਿ ਉਹਨੇ ਖਡੂਰ ਸਾਹਿਬ ਦੀ ਧਰਤੀ ਇੱਕ ਪਾਸੇ ਤਾਂ ਉਹ ਧਰਨੇ ਮੁਜ਼ਾਰੇ ਕਰ ਰਹੇ ਸੀਗੇ ਅਮਰਪਾਲ ਸਿੰਘ ਦੇ ਹੱਕ 'ਚ ਦੂਜੇ ਪਾਸੇ ਵਿਰਸਾ ਸਿੰਘ ਬਲਟੋਵਾ ਕੈਂਡੀਡੇਟ ਦੇ ਦਿੱਤਾ ਇਹ ਉਹਨਾਂ ਨੂੰ ਸੋਚਣਾ ਚਾਹੀਦਾ ਇੱਕ ਬਸ ਇਹੀ ਸੀਧਾਂ ਦੀ ਗੱਲ ਕਰਦੇ ਆ ਭਾਈ ਸਰਬਜੀਤ ਸਿੰਘ ਖੜਾ ਫਰੀਦਕੋੜ ਤੋਂ ਤੇ ਇੱਕ ਬਸੇ ਸਰਦਾਰ ਸਿਮਰਨਜੀਤ ਸਿੰਘ ਮਾਨੂ ਦੇ ਖਿਲਾਫ ਕੈਂਡੀਡੇਟ ਦੇ ਰਹੇ ਆ ਫੇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਆਪਣਾ ਕੈਂਡੀਡੇਟ ਉੱਥੋਂ ਵਾਪਸ ਲੈਣਾ ਚਾਹੀਦਾ ਫਰੀਦਕੋੜ ਤੋਂ ਇੱਕੋ ਇੱਕ ਪੰਥਕ ਉਮੀਦਵਾਰ ਹੋਣਾ ਚਾਹੀਦਾ ਉਹ ਹੈ ਸਰਬਜੀਤ ਸਿੰਘ ਤੇ ਉਹਦਾ ਸਭ ਨੂੰ ਸਮਰਥਨ ਜੇਕਰ ਕੋਈ ਨਹੀਂ ਆਪਣੇ ਕੈਂਡੀਡੇਟ ਵਾਪਸ ਲੈਂਦਾ ਤੇ ਉਹਨਾਂ ਦੀਆਂ ਜ਼ਮਾਨਤਾਂ ਜਬਤ ਜਿਹੜੀਆਂ ਫਰੀਦਕੋਟ ਵਾਸੀਆਂ ਨੂੰ ਕਰਾਉਣੀਆਂ ਚਾਹੀਦੀਆਂ ਖਡੂਰ ਸਾਹਿਬ ਵਾਸੀਆਂ ਨੂੰ ਕਰਾਉਣੀਆਂ ਚਾਹੀਦੀਆਂ ਸਾਨੂੰ ਪੰਥ ਤੇ ਪੰਜਾਬ ਸਾਨੂੰ ਪਹਿਲਾਂ ਬਾਕੀ ਸਭ ਧੜੇਬੰਦੀਆਂ ਪਾਰਟੀਆਂ ਦੀ ਗੱਲ ਬਾਤ ਜਿਹੜੇ ਕੌਮ ਲਈ ਲੜੇ ਪੰਥ ਲਈ ਲੜੇ ਜਿੰਨਾਂ ਸ਼ਹਾਦਤਾਂ ਲਈਆਂ ਜਿੰਨਾਂ ਫਾਂਸੀਆਂ ਦੇ ਰਸੇ ਤੁੰਮੇ ਗੋਲੀਆਂ ਹਿੱਕ ਤੇ ਖਾਧੀਆਂ ਪੰਥ ਦੇ ਕੌਮ ਵਾਸਤੇ ਪੰਥ ਦੀ ਡਿੱਗੀ ਪੱਗ ਜਿਹੜੀ ਸੀ ਮੁੜ ਪੰਥ ਦੇ ਸਿਰ ਤੇ ਰੱਖੀ ਤੋਪਾਂ ਤੇ ਟੈਂਕਾਂ ਨਾਲ ਕਾਲ ਤੱਕ ਹੱਥੇ ਹਮਲਾ ਕਰਕੇ ਤੇ ਹਜ਼ਾਰਾਂ ਬੇਕਸੂਰ ਜਿਹੜੇ ਗੁਰਪੁਰਬ ਮਨਾਉਣ ਆਏ ਸ਼ਰਧਾਲੂ ਬੱਚੇ ਬਜ਼ੁਰਗ ਨੌਜਵਾਨ ਮਾਈਆਂ ਭਾਈਆਂ ਨੂੰ ਸ਼ਹੀਦ ਕੀਤਾ ਉਸ ਨੂੰ ਉਹਦੇ ਕੀਤੇ ਕਰਮਾਂ ਦੀ ਪ੍ਰਾਈਮ ਮਿਨਿਸਟਰ ਨੂੰ ਸਜ਼ਾ ਦੇਤੀ ਤੇ ਜਿਹੜੇ ਯੋਧਿਆਂ ਇੰਨੀ ਕੁਰਬਾਨੀ ਕੀਤੀ ਆਪਣੇ ਪਰਿਵਾਰਾਂ ਦਾ ਆਪੇ ਦਾ ਜਿਹੜਾ ਸੀਗਾ ਉਹ ਖਿਆਲ ਨਹੀਂ ਕੀਤਾ ਉਹਨਾਂ ਦੇ ਉਹ ਸਾਡੇ 5 ਦੇ ਪਰਿਵਾਰ ਤੇ ਉਹਨਾਂ ਦੀ ਅੱਜ ਜੇਕਰ ਉਹ ਪਾਰਲੀਮੈਂਟ ਚੋਣ ਲੜਨ ਵਾਸਤੇ ਆਏ ਤੇ ਉਹਨਾਂ ਦੀ ਮਦਦ ਕਰਨਾ ਸਾਡਾ ਫਰਜ਼ ਬਣਦਾ ਪਹਿਲਾਂ ਵੀ ਪੰਥ ਨੇ ਉਹਨਾਂ ਦੀ ਮਦਦ ਕੀਤੀ ਬੀਬੀ ਵਿਮਲ ਕੌਰ ਖਾਲਸਾ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ ਪਰ ਉਹਨਾਂ ਹਾਲਾਤ ਜਿਹੜੇ ਜੈਸੇ ਬਣੇ ਤੁਹਾਨੂੰ ਸਭ ਨੂੰ ਪਤਾ ਆ ਪਰ ਮੈਂ ਅੱਜ ਅਪੀਲ ਜਿਹੜੀ ਉਹ ਕਰਨੀ ਚਾਹਨਾ ਕਿ ਅੱਜ ਫੇਰ ਸਮਾਂ ਆ ਖਰੀਦਗੋੜ ਵਾਸੀਆਂ ਦੇ ਹੱਥ 'ਚ ਖਡੂਰ ਸਾਹਿਬ ਵਾਸੀਆਂ ਦੇ ਹੱਥ 'ਚ ਕਿਉ ਇਨਾਂ ਪੰਥਕ ਉਮੀਦਵਾਰਾਂ ਨੂੰ ਜਿਤਾਉਣ ਤੇ ਬਠਿੰਡਾ ਵਾਸੀਆਂ ਦੇ ਹੱਥ ਵਿੱਚ ਇਹ ਜਿਹੜਾ ਸਮਾਂ ਆ ਕਿ ਉਹ ਬਾਦਲ ਪਰਿਵਾਰ ਨੂੰ ਹਰਾਉਣ ਵਾਸਤੇ ਆਪਣਾ ਸਮਰਥਨ ਉਸ ਉਮੀਦਵਾਰ ਨੂੰ ਦੇਣ ਜਿਹੜਾ ਇਹਨਾਂ ਨੂੰ ਹਰਾ ਸਕਦਾ ਤੁਸੀਂ ਉਹਨੂੰ ਜਿਹੜਾ ਸੁਖਬੀਰ ਆਪਣਾ ਸਿਮਰਨਜੀਤ ਸਿੰਘ ਮਾਨ ਜਿਹਨੂੰ ਖੜਾ ਕਰ ਦਿਓ ਕੋਈ ਪੰਥਕ ਥੋੜੀ ਹੁਣ ਸਰਬਜੀਤ ਸਿੰਘ ਦੇ ਬਰਾਬਰ ਉੱਥੇ ਇੱਕ ਕੈਂਡੀਡੇਟ ਮੈਂ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਅਪੀਲ ਕਰਨੀ ਚਾਹੁੰਦਾ ਕਿ ਉਹਨੂੰ ਆਪਣਾ ਕੈਂਡੀਡੇਟ ਫਰੀਦਕੋਟ ਤੋਂ ਵਾਪਸ ਲੈਣਾ ਚਾਹੀਦਾ ਹੋਰ ਵੀ ਕੋਈ ਕੈਂਡੀਡੇਟ ਆ ਕਿਸੇ ਦਾ ਉਹ ਵੀ ਵਾਪਸ ਲੈਣਾ ਚਾਹੀਦਾ ਔਰ ਅਕਾਲੀ ਤਖਤ ਦੇ ਜਥੇਦਾਰ ਨੂੰ ਮੈਂ ਤਾਂ ਕਹਿਣਾ ਕਿ ਜੋ ਅਕਾਲੀ ਦਲ ਨੂੰ ਹੁਕਮ ਜਾਰੀ ਕਰਨਾ ਚਾਹੀਦਾ ਕਿ ਉਹ ਵਿਰਸਾ ਸਿੰਘ ਵਲਟੋਲਾ ਨੂੰ ਵੀ ਖਡੂਰ ਸਾਹਿਬ ਤੋਂ ਵਾਪਸ ਲਵੇ ਜੇਕਰ ਉਹ ਵਾਕਿਆ ਹੀ ਪੰਥ ਦੀ ਗੱਲ ਪੰਥ ਦੀ ਕੌਮ ਦੀ ਗੱਲ ਕਰਦੇ ਤਾਂ ਜਥੇਦਾਰ ਸਾਹਿਬ ਦਾ ਵੀ ਫਰਜ਼ ਬਣਦਾ ਜੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨਹੀਂ ਲੈਂਦਾ ਆਪਣਾ ਕੈਂਡੀਡੇਟ ਵਾਪਸ ਤਾਂ ਅਕਾਲ ਤਖਤ ਦੇ ਜਥੇਦਾਰ ਨੂੰ ਹੁਕਮ ਕਰਨਾ ਚਾਹੀਦਾ ਬਾਕੀ ਬਠਿੰਡਾ ਸੀਟ ਦੇ ਉੱਤੇ ਮੈਂ ਕਹਿਣਾ ਚਾਹੁੰਨਾ ਕਿ ਹੁਣ ਲੱਖਾ ਸੁਧਾਣਾ ਪੰਥਕ ਕਦੋਂ ਦਾ ਹੋ ਗਿਆ ਮੈਨੂੰ ਤਾਂ ਪਤਾ ਨਹੀਂ ਆ ਬਾਕੀ ਤੁਸੀਂ ਦੇਖ ਸਕਦੇ ਸਾਡਾ ਬਠਿੰਡਾ ਸੀਟ ਤੇ ਕੋਈ ਨਹੀਂ ਆਵੇਂ ਸੰਗਤਾਂ ਗੁੰਮਰਾਹ ਨਾ ਹੋਣ ਤਾਂ ਕਿਸੇ ਨੇ ਵੈਸੇ ਲੱਖੇ ਸੁਧਾਣੇ ਦੀ ਮਦਦ ਕਰਨੀ 100 ਵਾਰੀ ਕਰੇ ਪਰ ਉਹਨੂੰ ਪੰਥਕ ਸਿਧਾਂਤਾਂ ਦੇ ਨਾਲ ਕੋਈ ਸਰੋਕਾਰ ਨਹੀਂ ਆ ਲਖਾ ਸਿਧਾਂਤਾਂ ਦਾ ਉਹ ਆਪਣੇ ਠੀਕ ਆ ਜੋ ਆਪਣਾ ਕੰਮ ਕਰਦਾ ਉਹ ਕਰੇ 100 ਵਾਰੀ ਕਰੇ ਇਸ ਗੱਲ ਨੂੰ ਮੁਬਾਰਕ ਆ ਉਹ ਪੰਜਾਬੀ ਮਾਂ ਬੋਲੀ ਦਾ ਕਰੇ ਜਾਂ ਕੋਈ ਲੋਕਾਂ ਦੇ ਜਿਹੜੇ ਹੈਗਾ ਭਲੇ ਦੀ ਗੱਲ ਕਰੇ ਪਰ ਪੰਥਕ ਉਮੀਦਵਾਰ ਜਿਹੜਾ ਇਹਨੂੰ ਪੰਥਕ ਸਿਧਾਂਤਾਂ ਦੀ ਜਾਣਕਾਰੀ ਹੋਵੇ ਉਹ ਸਾਡਾ ਉਮੀਦਵਾਰ ਅਸੀਂ ਇੱਥੇ ਨਹੀਂ ਦੇ ਸਕੇ ਪੰਥ ਦੇ ਵੱਲੋਂ ਸਾਝਾ ਉਮੀਦਵਾਰ ਮੈਂ ਜ਼ਮਨ ਸਿੰਘ ਮਾਨ ਨੂੰ ਕਹੂੰਗਾ ਉਹਨੂੰ ਫਰੀਦਕੋਟ ਤੋਂ ਆਪਣਾ ਕੈਂਡੀਡੇਟ ਵਾਪਸ ਲੈਣਾ ਚਾਹੀਦਾ ਔਰ ਬਠਿੰਡਾ ਵਾਸੀਆਂ ਨੂੰ ਇਹ ਮੇਰੀ ਅਪੀਲ ਆ ਇੱਕ ਵਾਰ ਫੇਰ ਕਿ ਬਠਿੰਡੇ ਵਾਲਿਓ ਇਤਿਹਾਸ ਸਿਰਜਦੇ ਹੋ ਐਰਕਾਂ ਮੇਰੀ ਅਪੀਲ ਜਿਹੜੀ ਤੁਹਾਡੇ ਚਰਨਾ ਚੋਂ ਪ੍ਰਵਾਨ ਕਰ ਲਓ ਵੋਟਾਂ ਤੁਹਾਡੀਆਂ ਤੁਸੀਂ ਪਾਉਣੀਆਂ ਨੇ ਪਰ ਇਸ ਵਾਰ ਜਿਹੜਾ ਬਾਦਲ ਪਰਿਵਾਰ ਨੂੰ ਇਥੋਂ ਜਿਹੜਾ ਮਲਿਆ ਮੇਡ ਕਰ ਦੋ ਇਹਨਾਂ ਦਾ ਹੁੰਝਾ ਫੇਰ ਦਿਓ ਇਹਨਾਂ ਦਾ ਤਾਂ ਕਿ ਪੰਥ ਦੀਆਂ ਸੰਸਥਾਵਾਂ ਜਿਹੜੀਆਂ ਨੇ ਸਾਡੀਆਂ ਉਹ ਸਰਵਾਈਵ ਹੋ ਸਕਣ ਸ਼੍ਰੋਮਣੀ ਕਾਲੀਦਾ ਤੇ ਸ਼੍ਰੋਮਣੀ ਕਮੇਟੀ ਵੀ ਪੰਥ ਤੇ ਪੰਜਾਬ ਲਈ ਕੰਮ ਜਿਹੜਾ ਉਹ ਕਰ ਸਕੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ